ਜਾਂਚ ਵਿੱਚ ਕੀ ਕੀ ਆਇਆ ਜੀ ਇਹ ਬੜੀ ਮੰਦਭਾਗੀ ਘਟਨਾ ਹੈ ਆ ਬਾਬਾ ਬਲਦੇਵ ਜੀ ਜਿਹੜੇ ਇਥੇ ਬਖਸ਼ੇਵਾਲਾ ਸੀ ਇਸ ਗੁਰਦਾ ਸਾਹਿਬ ਦੇ ਉਹਨਾਂ ਦਾ ਰਾਤ ਕਤਲ ਹੋ ਗਿਆ ਤੁਹਾਨੂੰ ਸਭ ਨੂੰ ਪਤਾ ਹੀ ਹੈ ਇਸ ਕਤਲ ਜਿਹੜਾ ਮੁਕਦੂਸ਼ੀ ਆ ਉਹ ਰਵਨਜੀਤ ਆ ਸਲਾਪੁਰ ਪਿੰਡ ਦਾ ਰਹਿਣ ਵਾਲਾ ਉਹ ਉਹਨਾਂ ਦਾ ਸੇਵਾਦਾਰ ਸੀਗਾ ਉਹਨਾਂ ਦੀ ਰਾਤ ਨੂੰ ਜੋ ਸਾਨੂੰ ਹੁਣ ਤੱਕ ਨਜ਼ਰ ਆ ਰਿਹਾ ਕਿ ਸ਼ਾਇਦ ਉਹਨਾਂ ਦੀ ਸੇਵਾ ਕਰਿਆ ਸੀ ਅੰਦਰ ਉਸ ਤੋਂ ਬਾਅਦ ਉਹਨੇ ਉਹਦਾ ਮਰਦ ਕੀਤਾ ਵੀ ਹੈਵ ਐਮਪੀਰ ਐਵੀਡੈਂਸ ਸਾਡ ਕੋ ਪੂਰਾ ਕਲੀਅਰ ਐਵੀਡੈਂਸ ਹੈ ਕਿ ਮਰਦ ਹੋਣੇ ਕੀਤਾ ਕਿਉਂਕਿ ਉਹ ਉਸ ਤੋਂ ਬਾਅਦ ਉਹ ਦੌੜ ਦਾ ਵੀਡੀਓ ਜੀ ਨਜ਼ਰ ਆ ਰਿਹਾ ਹੈ ਬੜਾ ਹਵਾਸ ਜਿਹਾ ਹੋਇਆ ਕਿਸੇ ਇਨਸਾਨ ਗਲਤੀ ਕਰ ਬੈਠਦਾ ਉਹਨੂੰ ਅਹਿਸਾਸ ਹੋ ਜਾਂਦਾ ਕਿ ਮੈਂ ਗਲਤੀ ਕੀਤੀ ਹੈ ਉਹਦੇ ਦਾਅਵੇ ਕੋ ਦੌੜ ਦਾ ਉਹ ਦੌੜ ਦਾ ਫਰੰਟ ਤੇ ਫਿਰ ਉਸ ਤੋਂ ਬਾਅਦ ਪਿੱਛੋਂ ਦੀ ਗੇਟ ਤੋਂ ਰਗੜ ਰਗ ਚਲਾ ਗਿਆ ਹੈ ਮਰਡਰ ਦਾ ਅਸੀਂ ਪਰਚਾ ਦਰਜ ਕਰ ਲਿਆ ਜਿਹੜਾ ਦੋਸ਼ੀ ਆ ਉਹਦੇ ਉੱਪਰ ਰੇਡ ਕੀਤੀ ਜਾ ਰਹੀ ਹੈ ਵੀ ਆਰ ਰੌਂਡਡ ਅਪ ਸਮ ਪੀਪਲ ਐਂਡ ਵੈਰੀ ਸੂਨ ਵੀ ਵਿਲ ਕੈਚ ਇਟ ਕੋਈ ਅਸਲ ਤੇ ਇਡੀ ਵਜਾ ਗਿਆ ਉਹ ਜਦੋਂ ਅਸੀਂ ਉਹਨੂੰ ਫੜਾਂਗੇ ਕਿਊਜ਼ ਦੀ ਪੁੱਛਿਸ਼ ਕਰਾਂਗੇ ਉਹਦੇ ਨਜ਼ਰ ਆਏਗਾ ਬਟ ਇਟ ਇਜ਼ ਕਲੀਅਰ ਕਿ ਜੋ ਕੁਝ ਹੋਇਆ ਉਹ ਬੰਦ ਕਮਰੇ ਦੇ ਅੰਦਰ ਹੋਇਆ ਉਹ ਸ਼ਾਇਦ ਉਹਦੀ ਲਤਾ ਦੀ ਮ사ਜ ਕਰ ਰਿਆ ਸੀਗਾ ਕਿਸੇ ਗੱਲ ਤੋਂ ਕੋਈ ਤਕਰਾਰ ਹੋਇਆ ਹੋਵੇਗਾ ਇਹ ਅਕਿਊਜ਼ ਦੇ ਫੜੇ ਜਾਂਦੇ ਪਾਸੇ ਚੱਲੇਗਾ ਬਟ ਵਨ ਥਿੰਗ ਇਜ਼ ਸ਼ੁਰ ਕਿ ਇਹਦੇ ਚ ਕੋਈ ਵੀ ਹੋਰ ਐਂਗਲ ਨਹੀਂ ਹੈ ਇਹ ਇਹ ਗੱਲ ਇੱਕ ਪਲੀਜ਼ਿਕ ਮੈਂ ਇਸ ਗੱਲ ਨੂੰ ਦੁਬਾਰਾ ਦੁਹਰਾਣਾ ਚਾਹਾਂਗਾ ਕਿ ਇਸ ਮਰਡਰ ਚ ਕੋਈ ਵੀ ਹੋਰ ਐਂਗਲ ਨਹੀਂ ਹੈ ਇਟ ਇਜ਼ ਅ ਸਿੰਪਲ ਮਰਡਰ ਨੈਚੁਰਲ ਮਰਡਰ ਹੈ ਔਰ ਉਹਦੀ ਕੀ ਵਜ੍ਹਾ ਮਰਡਰ ਦੀ ਜਦੋਂ ਰਮਨਜੀਤ ਪકડਿਆ ਜਾਏਗਾ ਤਾਂ ਤੁਹਾਡੀ ਸਾਰੀ ਗੱਲ ਤੁਹਾਡੇ ਸਾਹਮਣੇ ਅਸੀਂ ਪੂਰ ਗੱਲਿਆ ਦੇ ਸਰ ਜੀ ਕਿ ਉਹਦੇ ਕੁਝ ਪਤਾ ਲੱਗ ਰਿਹਾ ਜੀ ਇਹਨੇ ਤਾਂ ਪਹਿਲਾਂ ਕਿ ਮਾਮਲੇ ਦਰ ਸੀ ਇਹਦਾ ਕਿੰਨੇ ਦਾ ਹੈਗਾ ਕੁਝ ਨਹੀਂ ਐਸਾ ਕੁਝ ਨਹੀਂ ਹੈ ਵੀ ਹੈਵ ਨੋ ਪਾਸ ਹਿਸਟਰੀ ਸਾੜਕੋ ਦਾ ਕੋਈ ਪਾਸ ਰਿਕਾਰਡ ਪਾਸ ਨਹੀਂ ਹੈ ਦੋ ਸੇਵਾਦਾਰ ਸੀਗੇ ਇੱਕ ਇਹ ਖਮਰ ਸੀਗਾ ਦੋਨੋਂ ਇਕੱਠੇ ਨਾਲ ਦਾ ਕਬਰ ਹੈਗਾ ਤੁਸੀਂ ਦੇਖ ਹੀ ਰਹੇ ਹੋ ਉੱਥੇ ਰਹਿੰਦੇ ਸੀ ਸੇਵਾ ਕਰਦੇ ਸੀ ਗੁਰਦਵਾਰ ਸਾਹਿਬ ਦੀ ਬਾਬਾ ਜੀ ਹੁਣ ਕਿਸ ਗੱਲ ਦਾ ਕੋਈ ਨੇ ਮਰਡਰ ਕੀਤਾ ਇਹ ਤਾਂ ਪਕੜੇ ਜਾਂਦੇ ਤੁਹਾਨੂੰ ਦੱਸ ਸਕਦਾ ਸਰ ਇਹਦੇ ਵਿੱਚ ਪਤਾ ਲੱਗਾ ਜੀ ਕਿ ਉਹ ਗਿਰਤਾ ਨਹੀਂ ਹੋਇਆ ਜੀ ਹੈ ਤਾਂ ਸਹੀ ਰਾਤ ਮਰਡਰ ਹੋਇਆ ਕੁ ਤਰੀਬਨ 10 ਵੇ ਦੇ ਬਾਅਦ ਹੋਇਆ ਹੈ ਉਮਰ ਵੀ ਛੋਟੀ ਹੋਈ ਹੈ ਜੀ ਭਾਈ ਸਾਡਾ ਸਾਰਾ ਮਨਾਰ ਹੈ ਅਸੀਂ ਉਹਨੂੰ ਰੇਡਸ ਕਾਫੀ ਕੀਤੀ ਰਾਤ ਦੇ ਐਸੋ ਕਿ ਸਾਡੀ ਪਾਰਟੀਆਂ ਕਾਫੀ ਸਾਰੀਆਂ ਇਲਾਕੇ ਚ ਫੈਲੀਆਂ ਪਈਆਂ ਉਹਨੂੰ ਫੜਨ ਵਾਸਤੇ ਉਹਦੇ ਰਿਸ਼ਤਾਰਿਆਂ ਦੇ ਉਹਦੇ ਸਗੇ ਸਬੰਧੀਆਂ ਦੇ ਉਹਦੇ ਸਾਥੀਆਂ ਦੇ ਅਸੀਂ ਰੇਡ ਕਰ ਰਹੇ ਹਾਂ ਬਹੁਤ ਜਲਦੀ ਕਾਬੂ ਆ ਜਾਏਗਾ ਕੋਈ ਵੱਡੀ ਗੱਲ ਨਹੀਂ ਹੈ ਸਰੋਤ ਕੋਲ ਰਵਲਵਰ ਵੀ ਸਰ ਜਿਹੜਾ ਬਾਬਾਈ ਦਾ ਲੈ ਕੇ 10 ਵੇ ਚਲਾ ਗਿਆ ਜੀ ਉਹਦਾ ਕੋਈ ਨਹੀਂ ਅਸੀ ਤਾਂ ਕੋਈ ਨਹੀਂ ਆ ਸਰ ਇਹ ਰਵਾਲੋਂ ਨੂੰ ਕੋ ਸੀ ਉਹ ਬਿਸਾਰਾ ਰਵਾਲੋਂ ਮਿਸਿੰਗ ਚੈੱਕ ਕਰਦੇ ਆ ਉਹ ਲੈ ਗਿਆ ਜਾਂ ਕੌਣ ਲੈ ਗਿਆ ਗਨ ਵੀ ਸੀ ਜੀ ਉਹਨਾਂ ਦੀ ਬਾਬਾ ਜੀ ਹਾਂਜੀ ਗਨ ਵੀ ਹੈਗੀ ਸੀ ਉਹਨਾਂ ਕੋਲ ਤੇ ਗਨ ਜਮਾ ਕਰਾਈ ਜੀ ਜਮਾ ਕਰਾਈ ਹੈ ਇਹ ਰਵਾਲੋਂ ਦੀ ਜਮਾ ਹੈਗੀ ਹੈ ਜੀ ਹਾਂਜੀ ਹਾਂਜੀ ਗਨ ਜਮਾ ਉਹਨਾਂ ਦੀ ਸਰ ਪੈਸੇ ਵੀ ਕੋਈ ਲੁੱਟ ਹੋਈ ਹੈ ਪੈਸੇ ਵੀ ਲੈ ਕੇ ਗਿਆ ਨਾ ਐਸਾ ਕੋਈ ਮੈਂ ਪਹਿਲੇ ਕਿਹਾ ਵੀ ਕੋਈ ਹੋਰ ਗੱਲ ਨਹੀਂ ਆ ਨਾ ਡਕੈਤੀ ਦਾ ਨਾ ਰੋਬਰੀ ਦਾ ਨਾ ਅਸੀਂ ਇਹਨੂੰ ਵੀ ਇਹ ਕੋਈ ਫੋਨ ਨੂੰ ਸੀ ਆਵੇਂ ਮੈਨੂੰ ਕਈ ਫੋਨ ਚਾਰਜ ਫੇਰੇ ਚੱਲ ਰਹੇ ਨੇ ਕਈ ਕੋਈ ਕੁਝ ਕਰਿਆ ਬਟ ਆਈ ਊਡ ਲਾਈਕ ਟੂ ਸਟ੍ਰੈਸ ਅਬਾਉਂਡ ਥਿਸ ਫੈਕਟ ਮੈਂ ਇਸ ਗੱਲ ਨੂੰ ਜ਼ੋਰ ਦੇ ਕਹਾਂਗਾ ਕਿ ਇਸੇ ਮਰਡਰ ਸੈਂਪਲ ਬਰਡਰ ਉਹਨੇ ਕਿਉਂ ਕੀਤਾ ਕਿਉਂਕਿ ਕੋਈ ਬਾਹਰ ਦਾ ਪਤਾ ਤਾਂ ਆਇਆ ਹੀ ਨਹੀਂ ਕੋਈ ਹੋਰ ਦੋਸ਼ੀ ਨਹੀਂ ਕੋਈ ਸਾਥੀ ਨਹੀਂ ਕੋਈ ਵਜ੍ਹਾ ਰੰਜਿਸ਼ ਨਹੀਂ ਕੋਈ ਗੱਲ ਨਹੀਂ ਗਵਾਦ ਨਹੀਂ ਰੋਹੀ ਤਰ੍ਹਾਂ ਬਾਬਾਈ ਸੇਵਾ ਕਰਦਾ ਸੀਗਾ ਰਾਤ ਨੂੰ ਨੇ ਉਹਨੇ ਲਗਾ ਕੇ ਸੇਵਾ ਕਰ ਰਿਹਾ ਸੀਗਾ ਉਨੰਦਰ ਕੀ ਵਾਪਰੇ ਆ ਸਾ ਜੇ ਤੋ ਤਿਆਸ਼ ਚਾ ਕਿਉ ਨੇ ਉਹਨਾਂ ਦਾ ਮਾਰਡਰ ਕਰਤਾ ਇਹ ਤਾਂ ਪਗੜੇ ਜਾਂਦੇ ਉਹੀ ਤੁਹਾਨੂੰ ਦੱਸ ਸਕਦਾ ਫੜੇ ਜਾਂਦੇ ਭਾਈ ਮਨਜੀਤ ਸਿੰਘ ਨੇ ਸ਼ੱਕ ਜਾਰ ਕੀਤਾ ਜੀ ਕਿ ਤਰ੍ਹਾਂ ਕਿਤੇ ਵੱਡੀ ਸਾਜ਼ਿਸ਼ ਹੋ ਸਕਦੀ ਹੈ ਮੈਂ ਇਸ ਬਾਰੇ ਹਜੇ ਕੋਈ ਕਮੈਂਟ ਨਹੀਂ ਕਰ ਸਕਦਾ ਜੀ ਬਟ ਮੈਂ ਆਪਣਾ ਤੁਹਾਨੂੰ ਪੁਆਇੰਟ ਆਫ 视图 ਦੱਸਾਂ ਜੋ ਸਾਡੀ ਹੁਣ ਤੱਕ ਦੀ ਤਫ਼ਤੀਸ਼ ਹੈ ਜੋ ਸਾਡੀ ਹੁਣ ਤੱਕ ਦੀ ਆਬਜ਼ਰਵੇਸ਼ਨ ਹੈ ਜਦੋਂ ਰਮਨ ਜੀ ਸਾਡੇ ਕਾਬੂ ਆਏਗਾ ਬਹੁਤਾ ਦੂਰ ਨਹੀਂ ਹੈ ਵੈਰੀ ਸੂਨ ਵੀਲ ਕੈਚ ਹੋਏਗਾ ਸੌਰੀ ਗੱਲ ਤੁਹਾਡੇ ਸਾਹਮਣੇ ਲਿਆ ਕੇ ਬੇਨਕਾਬਸ ਕਰ ਰਹੇ ਹਾਂ ਸਰ ਮਾਮਲਾ ਰਜਿਸਟਰ ਹੋਇਆ ਕਿਹੜੀਆਂ ਧਾਵਾਂ ਤਹਿਤ ਹੋਵੇ 302 ਦੇ ਤਹਿਤ ਜੀ 302 ਸੇ ਮਰਡਰ ਕੇਸ ਹੋਰ ਸੀਨ ਇਨਵੈਸਟਿਗੇਟ ਕਰ ਰਹੇ ਹਾਂ ਅਰੇਸਟ ਸ਼ੂਡ ਅਸੀਂ ਪੂਰਾ ਜ਼ੋਰ ਲਗਾ ਕੇ ਇਹਨੂੰ ਬਹੁਤ ਜਲਦੀ ਕਾਬੂ ਕਰਕੇ ਤੁਹਾਡੇ ਸਾਹਮਣੇ ਲੈ ਕੇ ਆਵਾਂ ਸਰ ਇਹ ਕੋਈ ਡਰੱਗਸ ਵਗੈਰਾ ਵੀ ਲੈਂਦਾ ਸੀ ਜਿਹੜਾ ਰੁਪਈਏ ਦੇ ਵਿੱਚ ਕੋਈ ਆਈ ਸਸਤਰਾਂ ਦੀ ਗੱਲ ਹੋਵੇ ਜਦੋਂ ਮੈਂ ਉਹਨੂੰ ਫੜਿਆ ਨਹੀਂ ਹਾਊ ਕੈਨ I ਟੈਲ ਯੂ ਸਾਡੇ ਕੋਈ ਹਿਸਟਰੀ ਕੋਈ ਨਹੀਂ ਅਸੀਂ ਉਹਦੀ ਇਟ ਵਿਲ ਬੀ ਰੋਂਗ ਟੂ ਲੈਵਲ ਐਨੀ ਅਲੀਗੇਸ਼ਨ ਅ ਐਟ ਦਿਸ ਸਟੇਜ ਇਕ ਪਰ ਯੂ ਨੂੰ ਆ ਜਾਂਦੋ ਤੁਹਾਡੇ ਸਾਰੇ ਸਵਾਲਾਂ ਜਵਾਬ ਲੈ ਗਿਆ ਅਸੀਂ ਤੁਹਾਡੇ ਸਾਹਮਣੇ ਖੋਲ ਕੇ ਦੇ ਦਿਆਂਗੇ